ਬਿੱਟੂ ਵੀ, ਕੀ ਕਹਿਣਾ ਚਾਹੋਗੇ, ਜਿਹੜਾ ਧਰਨਾ ਲਗਾਤਾਰ ਚੱਲ ਰਿਹਾ ਸੀਗਾ, ਅੱਜ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਹੈਗਾ, ਇੰਨੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ ਜਾਂ ਕੀ ਹੁਣ ਗੱਲਬਾਤ ਹੋਈ ਹੈ?
ਅਸੀਂ ਪਿਛਲੇ 18 ਤਰੀਕ ਤੋਂ ਲਗਾਤਾਰ ਮੋਰਚੇ ਦੇ ਵਿੱਚ ਹੈ। ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਵੀ ਉਹ ਹੜ੍ਹ ਪੀੜਤਾਂ ਵਾਸਤੇ ਕਿੰਨੇ ਕੁ ਹਮਦਰਦ ਹੈ। ਜਿਹੜੇ ਲੋਕਾਂ ਦੀ ਸਰਕਾਰ ਨੇ ਸਾਰ ਲੈਣੀ ਸੀ, ਉਹ ਲੋਕਾਂ ਦੀ ਲੋਕ ਸਾਰ ਲੈ ਰਹੇ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸ਼ਿਫਟਾਂ ਮੁਤਾਬਕ ਉਹ ਹੜ੍ਹ ਪੀੜਤਾਂ ਦੀ ਸੇਵਾ ਨਿਭਾਈ ਜਾ ਰਹੀ ਹੈ ਲੋਕਾਂ ਦੇ ਸਹਿਯੋਗ ਨਾਲ। ਤੇ ਹਰਜੀਤ ਸਿੰਘ ਕੋਟਕਪੂਰਾ ਤੇ ਬਲਵੰਤ ਸਿੰਘ ਨੰਗਲ ਜ਼ਿਲ੍ਹਾ ਫਰੀਦਕੋਟ ਦੇ ਨਾਲ ਸੰਬੰਧਿਤ ਬੀ ਵੰਡ ਕੇ ਆ ਰਹੇ ਸੀ। 11 ਤਰੀਕ ਨੂੰ ਸ਼ਾਮ ਦੇ 5 ਵਜੇ ਉਦੇਕਰਨ ਕੋਲੇ ਪੀਆਰਟੀਸੀ ਬੱਸ ਦੇ ਨਾਲ ਟਕਰਾਅ ਹੋਣ ਕਾਰਨ ਹਰਜੀਤ ਸਿੰਘ ਕੋਟਕਪੂਰਾ ਦੀ ਮੌਕੇ ਤੇ ਡੈਥ ਹੋ ਗਈ। ਜੋ ਬਲਵੰਤ ਸਿੰਘ ਡੀਐਮਸੀ ਲੁਧਿਆਣਾ ਵਿਖੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਉਹਦੇ ਵਿੱਚ ਜੋ ਪਿਰਤ ਪਾਈ ਹੋਈ ਹੈ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦਿੱਲੀ ਘੋਲ ਵੇਲੇ ਵੀ ਤੇ ਉਦੋਂ ਪਹਿਲਾਂ ਵੀ ਤੇ ਮਗਰੋਂ ਵੀ, ਵੀ ਜਦੋਂ ਕੋਈ ਕਿਰਤੀ ਲੋਕਾਂ ਦੇ ਕੰਮ ਦੇ ਵਿੱਚ ਯੋਗਦਾਨ ਪਾਉਂਦਾ ਤੇ ਉਸ ਕੰਮ ਦੇ ਵਿੱਚ ਯੋਗਦਾਨ ਪਾਉਂਦੇ ਹੋਏ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਉਹਨੂੰ ਅਸੀਂ ਸ਼ਹੀਦ ਮੰਨਦੇ ਹਾਂ ਤੇ ਉਹਨੂੰ ਅਸੀਂ ਮੁਆਵਜ਼ਾ ਦਿਵਾਉਂਦੇ ਹਾਂ, ਨੌਕਰੀ ਪਰਿਵਾਰ ਨੂੰ ਦਿਵਾਉਂਦੇ ਹਾਂ, ਕਿਉਂਕਿ ਉਹ ਲੋਕਾਂ ਦਾ ਕੰਮ ਕਰ ਰਿਹਾ ਸੀ। ਹਰਜੀਤ ਸਿੰਘ ਕੋਈ ਆਪ ਦਾ ਕੰਮ ਨਹੀਂ ਗਿਆ ਸੀ, ਉਹ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਹਰਜੀਤ ਸਿੰਘ ਹਰੀ ਨਿਭਾ ਰਹੇ ਸੀ। ਉਹ ਦੁਰਘਟਨਾ ਦਾ ਸ਼ਿਕਾਰ ਹੋਇਆ ਤੇ ਉਹਦੇ 10 ਲੱਖ ਰੁਪਈਆ ਮੁਆਵਜ਼ਾ, ਸਰਕਾਰੀ ਤੇ ਪ੍ਰਾਈਵੇਟ ਕਰਜ਼ਾ ਮਾਫ ਤੇ ਇੱਕ ਪਰਿਵਾਰ ਨੂੰ ਨੌਕਰੀ ਤੇ ਬਲਵੰਤ ਸਿੰਘ ਨੰਗਲ ਦਾ ਇਲਾਜ ਦਾ ਪ੍ਰਬੰਧ ਕਰੋ। ਇਹ ਮੰਗਾਂ ਦੇ ਤਹਿਤ 18 ਤਰੀਕ ਤੋਂ ਲਗਾਤਾਰ ਮੋਰਚਾ ਚੱਲ ਰਿਹਾ ਹੈ। ਉਦੋਂ ਪਹਿਲਾਂ ਪ੍ਰਸ਼ਾਸਨ ਨੂੰ 12 ਤਰੀਕ ਨੂੰ ਮੰਗ ਪੱਤਰ ਦਿੱਤਾ, 2 ਦਿਨਾਂ ਦਾ ਟਾਈਮ ਦਿੱਤਾ, 15 ਤਰੀਕ ਨੂੰ ਫੇਰ ਮਿਲੇ, 17 ਤੱਕ ਫੇਰ ਟਾਈਮ ਦਿੱਤਾ, 18 ਤਰੀਕ ਨੂੰ ਮੋਰਚਾ ਲਾਇਆ ਤੇ ਕੋਈ ਸਾਰ ਨਹੀਂ ਲਈ ਤੇ ਉਲਟੇ 2 ਲੱਖ ਲੈ ਲਓ, 2.5 ਲੱਖ ਲੈ ਲਓ, ਚੁਟਕਲੇਬਾਜ਼ੀ ਕਰ ਰਹੇ ਸੀ। ਤੇ ਅੱਜ 6 ਜ਼ਿਲ੍ਹਿਆਂ ਦਾ ਇਕੱਠ ਹੈ, ਸੈਕਟਰੀਏਟ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਹੈ ਪੂਰਨ ਤੌਰ ਤੇ। ਇਸ ਕਰਕੇ ਅਸੀਂ ਆਖਦੇ ਸਾਨੂੰ ਇੱਕ ਚੀਜ਼ ਦੇ ਕੇ ਜਾਓ, ਚਾਹੇ ਮੱਥੇ ਪਾੜ ਦਿਓ, ਲੱਤਾਂ ਤੋੜ ਦਿਓ, ਲਾਠੀ ਚਾਰਜ ਕਰ ਦਿਓ, ਪਰਚੇ ਦਰਜ ਕਰ ਦਿਓ, ਜੇਲ੍ਹਾਂ 'ਚ ਸੁੱਟ ਦਿਓ, ਤੇ ਚਾਹੇ ਸਾਡੀਆਂ ਮੰਗਾਂ ਸਰਕਾਰ ਸਾਨੂੰ ਹੱਕ ਸਾਡੇ ਦੇ ਦੇ, ਜਿਹੜੇ ਪਰਿਵਾਰ ਨੂੰ ਅਸੀਂ ਇਨਸਾਫ ਬੈਠੇ ਹਾਂ। ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਲੈ ਕੇ ਜਾਵਾਂਗੇ। ਜੇ ਮੱਥੇ ਪਾੜ ਤੇ ਲਾਠੀ ਚਾਰਜ ਕਰਤਾ ਜੀ, ਪਿੰਡਾਂ 'ਚ ਜਾ ਕੇ ਕਹਿ ਤਾਂ ਦੇਵਾਂਗੇ ਵੀ ਸਰਕਾਰ ਦਾ ਆਹ ਰਵੱਈਆ ਹੈ, ਆਹ ਹਮਦਰਦੀ ਆ ਉਹ ਹੜ੍ਹ ਪੀੜਤਾਂ ਲਈ। ਹੁਣ ਅਸੀਂ ਹਮਦਰਦੀ ਸਮਝ ਗਏ ਕਿ ਉੱਥੇ ਜਾਣਬੁੱਝ ਕੇ ਪਾਣੀ ਛੱਡੇ ਗਏ ਆ, ਜੋ ਇਹ ਗੱਲਾਂ ਸਾਬਤ ਕਰਦੇ ਆ। ਭਾਖੜਾ ਬੀਬੀਐਮਬੀ ਦੇ ਸਾਡੇ ਅਧਿਕਾਰ ਖੋਏ ਗਏ ਤਾਂ ਉਧਰਲਾ 2100 ਪਿੰਡ ਡੋਬਿਆ ਗਿਆ, ਪਸ਼ੂ ਪੰਛੀ, ਘਰ ਬਾਰ, ਸੰਦ ਸਵੱਲਾ, ਪਰਿਵਾਰਾਂ ਦੇ ਜੀ ਸਭ ਕੁਝ ਬਰਬਾਦ ਹੋ ਗਏ। ਤੇ ਕੇਜਰੀਵਾਲ ਕੀ ਆਦਾ ਹੈ 50-50 हजार रुपया भगवंत मान की सरकार ने किसानों के खाते में पाया ਇੱਕ ਮਹੀਨੇ में, 50 ਪੈਸੇ ਨਹੀਂ ਕਿਸੇ ਦੇ ਖਾਤੇ 'ਚ ਪਾਏ। ਤੇ ਜੋ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਕੇ ਆਉਂਦਾ ਸੀ, ਜੇ ਸਰਕਾਰ ਹਮਦਰਦੀ ਹੁੰਦੀ, ਕਹਿੰਦੀ ਚੱਕੋ 10 ਲੱਖ ਦਾ ਮੁਆਵਜ਼ਾ। ਜਦੋਂ ਭਗਵੰਤ ਮਾਨ ਦੀ ਇੱਥੇ ਰੈਲੀ ਹੁੰਦੀ ਹੈ, 10 ਲੱਖ ਦਾ ਪਾਣੀ ਲਾ ਦਿੰਦੇ ਆ, 10 ਲੱਖ ਦੇ ਟੈਂਟ ਲਾ ਦਿੰਦੇ ਆ। ਕੀ ਬਾਹਲਾ ਬਾਈ ਰੈੱਡ ਕਰਾਸ 'ਚ ਇਹਨਾਂ ਨੂੰ 7500 ਕਰੋੜ ਦੇ ਬੋਰਡ ਲਾ ਦਿੰਦੇ ਆ, 20-20 ਲੈਂਡ ਕਰੂਜ਼ਰਾਂ ਦਾ ਤੇਲ ਬਾਲ ਦਿੰਦੇ ਆ ਉਹਨੇ ਦਾ ਇੱਕ ਦਿਨ ਦੇ ਵਿੱਚ। ਤੇ ਯਾਰ ਸਾਡੇ ਇਹਨਾਂ ਦੇ ਢਿੱਡਾਂ ਪੀੜੀ ਪੈਂਦੀਆਂ ਜਦੋਂ ਕਿਰਤੀ ਲੋਕਾਂ ਦਾ ਹੱਕ ਮੰਗਦੇ ਆ। ਸ਼ਰਾਬ ਦੇ ਸਕਦੀ ਹੈ ਤੇ ਫਿਰ ਹਰਜੀਤ ਸਿੰਘ ਬਾਰੇ ਕਿਉਂ ਢਿੱਡ ਪੀੜ ਪੈ ਰਹੀ ਹੈ? ਅਗਲੀ ਗੱਲ, ਜੈ ਜਵਾਨ ਜੈ ਕਿਸਾਨ ਦਾ ਸਰਕਾਰ ਇਹ ਨਾਰਾ ਮਾਰਦੀ ਹੈ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਂਦੀ ਹੈ। ਜੇ ਜਵਾਨ ਨੂੰ ਕਰੋੜ ਰੁਪਇਆ ਐਲਾਨਿਆ ਜਾਂਦਾ ਹੈ, ਚੰਗੀ ਗੱਲ ਹੈ, ਤੇ ਫਿਰ ਕਿਸਾਨ ਬਾਰੇ ਕਿਉਂ ਢਿੱਡਾਂ ਪੀੜਾਂ ਪੈਂਦੀਆਂ? ਇਸ ਕਰਕੇ ਭਰਾਵੋ, ਜਦੋਂ ਕਿਰਤੀ ਲੋਕਾਂ ਦੇ ਜੋ ਵੀ ਹੱਕ 'ਚ ਆਵਾਜ਼ ਚੱਕਦਾ ਹੈ, ਉਹਨੂੰ ਇਹ ਠਿੱਬੀ ਲਾਉਂਦੇ ਆ, ਉਹਨਾਂ ਬਾਰੇ ਇਹ ਢਿੱਡਾਂ ਪੀੜਾਂ ਪੈਂਦੀਆਂ। ਉਹਨੂੰ ਮੁਆਵਜ਼ਾ ਜਦੋਂ ਦਿੰਦੇ ਆ ਤੇ ਉਦੋਂ ਢਿੱਡ ਪੀੜ ਪੈਂਦੀ ਪੈਂਦੀ ਇਹਨਾਂ ਦੇ। ਉਹ ਅਸੀਂ ਹੱਕ ਲੈਣ ਆਏ ਆ, ਉਹ ਲੈ ਕੇ ਜਾਵਾਂਗੇ। ਇਹਦਾ ਬਕਾਇਦਾ ਘਿਰਾਓ ਕੀਤਾ ਹੋਇਆ ਹੈ। ਮੀਟਿੰਗ ਦੇ ਵਿੱਚੋਂ ਸਾਨੂੰ ਪਤਾ ਬਹੁਤਾ ਕੁਛ ਨਹੀਂ ਨਿਕਲਣਾ। ਸਰਕਾਰ ਟੀਕਾ ਲਾ ਕੇ ਵਹਿੰਦੀ ਹੈ। ਜੋ ਸਰਕਾਰ ਦਾ ਰਵੱਈਆ ਅੱਜ ਕੱਲ, ਇਹ ਤਾਂ ਅਸੀਂ ਧੀਆਂ ਭੈਣਾਂ ਦੀਆਂ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਤੇ ਜਵਾਨਾਂ ਦੀਆਂ ਕਿਸੇ ਦੀਆਂ ਪੱਗਾਂ ਨਹੀਂ ਰੋਲਣ ਦਿੰਦਾ। ਤੇ ਜਿੱਦੇ ਮੇਰੀ ਸਰਕਾਰ ਆ ਗਈ, ਧੀਆਂ ਦੀ ਚੁੰਨੀ ਨਹੀਂ ਲਹੂਗੀ, ਧਰਨਾ ਨਾ ਲੱਗੂਗਾ। ਨਾ ਤਾਂ ਧੀਆਂ ਦੀਆਂ ਚੁੰਨੀਆਂ ਛੱਡੀਆਂ, ਨਾ ਕਿਸਾਨਾਂ ਦੀਆਂ ਪੱਗਾਂ ਛੱਡੀਆਂ, ਨਾ ਲਾਠੀ ਚਾਰਜ ਦੀ ਕਸਰ ਛੱਡੀ ਹੈ, ਨਾ ਧਰਨੇ ਚੁਕਵਾਉਣ ਦੀ ਕਸਰ ਛੱਡੀ ਹੈ ਤੇ ਨਾ ਮੰਗਾਂ ਮੰਨਣ ਦੀ ਕੋਈ ਕਸਰ ਛੱਡੀ ਹੈ। ਆਮ ਘਰਾਂ ਦਾ ਮੁੰਡੇ ਦੀ ਹਾਲਾਤ ਸਾਹਮਣੇ ਆ ਗਏ ਹੈ ਤੇ ਅਸੀਂ ਉਹ ਸੰਘਰਸ਼ ਜਾਰੀ ਰੱਖਾਂਗੇ। ਅਸੀਂ ਇੱਕ ਕੁਛ ਜ਼ਰੂਰ ਲੈ ਕੇ ਜਾਵਾਂਗੇ, ਐ ਨਹੀਂ ਜਾਂਦੇ ਵੀ ਐਂ ਖਾਲੀ ਮੁੜ ਜਾਂਗੇ।
ਕੋਈ ਵਿਧਾਇਕ, ਕੋਈ ਮੰਤਰੀ ਤੁਹਾਡੇ ਤੱਕ ਪਹੁੰਚ ਕੀਤੀ ਹੈ, ਕੋਈ ਸਾਰ ਲਈ ਹੈ ਤੁਹਾਡੀ?
ਮੈਂ ਯਾਰ ਜੀ 18 ਤਰੀਕ ਤੋਂ ਇੱਥੇ ਬੈਠੇ ਹੋਏ ਆ, ਕਿਸੇ ਨੇ ਸਾਰ ਨਹੀਂ ਲਈ। ਡੀਸੀ ਮੁਕਤਸਰ ਨੇ ਨਹੀਂ ਸੋਚਿਆ ਵੀ ਕੀ ਉਹ ਤਾਂ ਚੁਟਕਲੇਬਾਜ਼ੀ ਕਰਦੇ ਨੇ ਵੀ 2 ਲੱਖ ਲੈ ਲਓ, 2.5 ਲੱਖ ਲੈ ਲਓ, ਕੀ ਭੀਖ ਮੰਗਣ ਆਏ ਆ? ਅਸੀਂ ਆਪਦੇ ਹੱਕ ਲੈਣ ਆਏ ਆ। ਜੋ ਪਿਰਤ ਪਾਈ ਹੋਈ ਹੈ, ਝੋਲੀ 'ਚ ਦਾਣੇ ਪਵਾਏ ਹੋਏ ਆ, ਉਹ ਮੰਗਣ ਆਏ ਆ ਤੇ ਬਲਵੰਤ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਹ ਲੜਾਈ ਲੜ ਰਹੇ ਆ।
ਧਰਨਾ ਕਦੋਂ ਤੱਕ ਜਾਰੀ ਰਹੂਗਾ?
ਉਹ ਜਾਰੀ ਤਾਂ ਹੈਗਾ ਇਹ ਦਿਨ ਪਰ ਰਾਤ ਦਾ। ਇਹ ਤਾਂ ਹੋ ਸਕਦਾ ਸੂਬੇ ਦਾ ਘੋਲ ਬਣ ਜੇ। ਸੂਬਾ ਕਮੇਟੀ ਦੇ ਹਦਾਇਤਾਂ ਮੁਤਾਬਕ ਜੋ ਸਾਨੂੰ ਅੱਗੋਂ ਹਦਾਇਤਾਂ ਆਉਣਗੀਆਂ, ਅਸੀਂ ਉਹ ਤੇ ਫੁੱਲ ਚੜਾਵਾਂਗੇ।